ਤੁਸੀਂ ਦੇਖ ਰਹੇ ਹੋ Malwa mv TV ਤੇ ਮੈਂ ਰਸ਼ਪਿੰਦਰ ਸਿੰਘ। ਤਸਵੀਰਾਂ ਨੇ ਜਿਹੜੀਆਂ ਤਾਂ ਬੜੀਆਂ ਮੰਦਭਾਗੀ ਸਾਹਮਣੇ ਆ ਰਹੀਆਂ ਨੇ ਜ਼ਿਲ੍ਹਾ ਸੰਗਰੂਰ ਦੇ ਪਿੰਡ ਕੋਰੀਆਂ ਤੋਂ, ਜਿੱਥੇ ਇੱਕ 22 ਸਾਲਾ ਨੌਜਵਾਨ ਦੇ ਵੱਲੋਂ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ ਗਈ ਹੈ। ਤਾਂ ਜਾਣਕਾਰੀ ਮੁਤਾਬਿਕ ਘਰ 'ਚ ਇਕੱਲੀ ਰਹਿ ਗਈ ਸੀ ਮਾਂ, ਜਿਸ ਤੋਂ ਬਾਅਦ ਮੁੰਡੇ ਦੇ ਵੱਲੋਂ ਇਹ ਜਿਹੜਾ ਗਲਤ ਕਦਮ ਹੈ ਤਾਂ ਉਹ ਚੁੱਕ ਲਿਆ ਜਾਂਦਾ ਹੈ। ਤਾਂ ਕੋਰੀਆਂ ਦੀ ਬੀਤੀ ਸ਼ਾਮ ਇੱਕ 22 ਸਾਲਾ ਨੌਜਵਾਨ ਦੇ ਵੱਲੋਂ ਫਾਹਾ ਲੈਣ ਦਾ ਜਿਹੜੀ ਖੁਦਕੁਸ਼ੀ ਕਰ ਲਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਸਿਵਲ ਹਸਪਤਾਲ ਵਿਖੇ ਪੋਸਟਮਾਰਟਮ ਕਰਵਾਇਆ ਜਾਂਦਾ ਤੇ ਪਿੰਡ ਕੋਰੀਆਂ ਤੇ ਜਾਣਕਾਰੀ ਦਿੰਦਿਆਂ ਪਰਿਵਾਰ ਦੇ ਵਿੱਚ ਪਹਿਲਾਂ ਹੀ ਸਭ ਦੀ ਮੌਤ ਹੋ ਚੁੱਕੀ ਹੈ, ਤਾਂ ਜਿਸ ਤੋਂ ਬਾਅਦ ਪਰਿਵਾਰ ਦੇ ਵਿੱਚ ਇਕੱਲੀ ਮਾਂ ਰਹਿ ਗਈ ਸੀ। ਤਾਂ ਟੈਨਸ਼ਨ ਨੂੰ ਲੈ ਕੇ ਜਿਹੜਾ ਸੁਖਵਿੰਦਰ ਸਿੰਘ ਦੇ ਵੱਲੋਂ ਇਹ ਜਿਹੜਾ ਕਦਮ ਹੈ ਤਾਂ ਚੁੱਕਿਆ, ਤਾਂ ਗਲ ਫਰਾਹਾ ਲੈ ਲਿਆ ਗਿਆ, ਤਾਂ ਆਪਣੀ ਜੀਵਨ ਲੀਲਾ ਤਾਂ ਜਿਹੜੀ ਸਮਾਪਤ ਕਰ ਲਈ ਗਈ ਹੈ। ਤਾਂ ਬੜੀ ਮੰਦਭਾਗੀ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਪਿੰਡ ਕੋਰੀਆਂ ਤੋਂ, ਜਿੱਥੇ ਇੱਕ 22 ਸਾਲਾ ਨੌਜਵਾਨ ਦੇ ਵੱਲੋਂ ਖੁਦਕੁਸ਼ੀ ਕਰ ਲਈ ਗਈ ਹੈ। ਤਾਂ ਤੁਸੀਂ ਵੀ ਸੁਣੋ ਇਸ ਮਾਮਲੇ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਤੇ ਕੀ ਕਹਿਣਾ ਪੁਲਿਸ ਪ੍ਰਸ਼ਾਸਨ ਦਾ।
ਕੌਰੀਆਂ ਜੀ।
ਇਹ ਕੀ ਘਟਨਾ ਹੋਈ ਹੈ ਇਹ?
ਇਹ ਘਟਨਾ ਜਿਹੜਾ ਬੱਚਾ ਸੀ ਜੀ, ਕਿਸੇ ਦੇ ਪਰਿਵਾਰ ਦੇ ਹਾਲਾਤ ਇਹ ਸੀ, ਜ਼ਮੀਨ ਵੀ ਥੋੜੀ ਸੀ, ਇਹ ਟੈਨਸ਼ਨ 'ਚ ਰਹਿੰਦਾ ਸੀ ਬੱਚਾ। 22 ਸਾਲ ਦੀ ਉਮਰ ਹੀ ਹੈ। ਪਹਿਲਾਂ ਇਹ ਸੀਜ਼ਨ ਵੀ ਲਾ ਕੇ ਆਇਆ ਤੂੜੀ ਵਾਲਾ ਜੀ, ਉਦੋਂ ਬਾਅਦ ਮਿਹਨਤ ਵੀ ਕਰਦਾ ਸੀ, ਬਸ ਟੈਨਸ਼ਨ 'ਚ ਰਹਿੰਦਾ ਸੀ ਕਿਉਂਕਿ ਪਰਿਵਾਰ ਦਾ ਜਿਹੜਾ ਉਹ ਸੀ ਗੁਜ਼ਾਰਾ ਮਸਾਂ ਚੱਲਦਾ ਸੀ। ਇਹਦੇ ਪਿਤਾ ਦੀ ਡੈਥ ਪਹਿਲਾਂ ਹੋ ਗਈ, ਕਈ ਸਾਲ ਪਹਿਲਾਂ ਹੋ ਗਈ ਜੀ, ਤੇ ਇਹਦੀ ਇਕੱਲੀ ਮਾਤਾ ਨੇ ਇਹਦੀ ਪਾਲ ਪੋਸ਼ਣ ਕੀਤਾ ਸੀ। ਪਹਿਲਾਂ ਇਹਦੇ ਭਰਾ ਚਾਚੇ ਦੇ ਲੜਕਿਆਂ ਦੀ ਦੋ ਦੀ ਮੌਤ ਹੋ ਗਈ ਜੀ। ਮਤਲਬ ਟੈਨਸ਼ਨ 'ਚ ਰਹਿੰਦਾ ਬੱਚਾ ਜੀ ਜ਼ਿਆਦਾ।
ਕਿੰਨੀ ਕੁ ਉਮਰ ਸੀ ਬੱਚੇ ਦੀ?
22 ਸਾਲ ਦੀ ਉਮਰ ਸੀ ਇਹਦੀ।
ਵਿਆਹਿਆ ਹੋਇਆ ਸੀ ਕਿ?
ਨਹੀਂ, ਕੁਮਾਰਾ ਸੀ ਜੀ।
ਹੁਣ ਕੌਣ ਹੈ ਇਹਦਾ ਵਾਰਸ, ਕੋਈ ਵਾਲੀ?
ਵਾਰਸ ਇਹਦੀ ਮਾਤਾ ਜੀ ਇਕੱਲੀ ਬਸ।
ਕੱਲੀ ਮਾਤਾ ਜੀ। ਚਾਚੇ ਤਾਏ ਕੋਈ ਹੋਰ?
ਚਾਚੇ ਤਾਏ ਜੀ, ਪਹਿਲਾਂ ਦੋ ਚਾਚੇ ਦੀ ਵੀ ਡੈਥ ਹੋ ਗਈ ਜੀ, ਇੱਕ ਚਾਚਾ ਬਸ।
ਟੈਨਸ਼ਨ।
ਹਾਂਜੀ ਹਾਂ, ਬਹੁਤ ਅਫਸੋਸ ਵਾਲੀ ਗੱਲ ਹੈ ਜੀ। ਬੱਚਾ ਬਹੁਤ ਸਾਊ ਸੀ, ਵਧੀਆ ਸੁਭਾਅ ਸੀ, ਕਿਸੇ ਨਾਲ ਕੋਈ ਲੜਾਈ ਨਾ ਝਗੜਾ ਨਹੀਂ, ਬਹੁਤ ਹੀ ਸਾਊ ਬੱਚਾ ਸੀ। ਬਸ ਚਲੋ ਟੈਨਸ਼ਨ 'ਚ ਰਹਿੰਦਾ ਵੀ ਜਦੋਂ ਪਰਿਵਾਰ ਕੋਈ ਹੁੰਦਾ ਜੀ, ਬੱਚੇ ਨੂੰ ਟੈਨਸ਼ਨ ਜ਼ਿਆਦਾ ਰਹਿੰਦੀ ਹੈ। ਕੰਮ ਧੰਦਾ ਵੀ ਬਹੁਤ ਕਰਦਾ, ਮਿਹਨਤ ਕਰਦਾ ਸੀ ਵੀ ਮੈਂ ਅੱਗੇ ਵਧਾਂ। ਚਲੋ ਜਦੋਂ ਮਤਲਬ ਹਾਲਾਤ ਦੇਖ ਲੈਂਦਾ ਜੀ ਪਰਿਵਾਰ ਦੇ, ਕੁਛ ਡੈਡੀ ਦੀ ਡੈਥ, ਉਸ ਡੈਥ ਦੀ ਟੈਨਸ਼ਨ ਸੀ ਇਹਨੂੰ ਜੀ, ਉਹਦੇ ਚਾਚੇ ਦੇ ਬੱਚਿਆਂ ਦੀ ਜਿਹੜੀ ਟੈਨਸ਼ਨ ਇਹਦੇ ਅੱਖੀਂ ਹੋਈ ਹੈ, ਕਿਤੇ ਐਕਸੀਡੈਂਟ ਨਾਲ ਹੋਈ, ਇੱਕ ਦੀ ਸਪਰੇਅ ਨਾਲ ਹੋਈ ਜੀ, ਮਤਲਬ ਉਹਦੇ ਕਰਕੇ ਇਹ ਟੈਨਸ਼ਨ ਹੈ ਬੱਚਾ। ਤੇ ਕੱਲ੍ਹ ਜੀ ਜਦੋਂ ਇਹਨੇ ਮਤਲਬ ਘਰੋਂ ਆ ਕੇ ਖੇਤ ਚਲਾ ਗਿਆ, ਖੇਤ ਜਾ ਕੇ ਤਾਰ ਨਾਲ ਗਲ ਫਾਹਾ ਲਿਆ।
ਜੀ ਸਰ ਜੀ, ਕੀ ਕਾਰਵਾਈ ਕੀਤੀ ਜਾ ਰਹੀ ਹੈ ਅੱਗੇ?
194 BNS ਦੀ ਕਾਰਵਾਈ ਕੀਤੀ ਹੈ।
ਅੱਛਾ, ਤੇ ਕਦੋਂ ਪਤਾ ਲੱਗਿਆ ਸੀ ਆਪਾਂ ਨੂੰ ਕਿ?
ਕੱਲ 7:30 ਵਜੇ ਪਤਾ ਲੱਗਿਆ ਜੀ।
ਫਿਰ ਤੁਸੀਂ ਮੌਕੇ ਤੇ ਗਏ ਸੀ।
ਮੌਕੇ ਤੇ ਗਏ ਸੀ।
ਇਸ ਟਾਈਮ ਬੋਡੀ?
ਲਮਕ ਰਿਹਾ ਸੀ ਜੀ ਗਲ 'ਚ, ਮਤਲਬ ਤਾਰ ਪਾ ਕੇ, ਬਿਜਲੀ ਵਾਲੀ ਤਾਰ ਸਰ, ਕਿ ਤਰੇਕ ਦਾ ਦਰਖਤ ਆ ਜਿਹਦੇ ਨਾਲ ਇਹਨੇ ਫਾਹਾ ਲਿਆ ਮੁੰਡੇ ਨੇ।
ਕੀ ਨਾਂ ਕੀ ਦੱਸਿਆ ਮੁੰਡੇ ਦੇ?
ਮੁੰਡੇ ਦਾ ਨਾਮ ਸੁਖਵਿੰਦਰ ਸਿੰਘ ਹੈ ਜੀ, ਪੁੱਤਰ ਹਰਚਰਨ ਸਿੰਘ, ਵਾਸੀ ਕੌਰੀਆਂ ਜੀ।